ਤਾਂ ਹਾਂਜੀ ਵੀ ਬਾਬਿਓ, ਕੀ ਹਾਲ ਚਾਲ ਆ ਜੀ? ਅੱਜ ਲਾਉਣੀ ਆ ਜੀ ਆਪਾਂ ਇਸ ਵੱਡੇ ਜੋੜੇ ਦੀ ਵੀਡੀਓ, ਪਿਓਰ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਪੈਰਾਂ ਦੇ ਵਿੱਚ ਡੱਕੇ ਕਬੂਤਰ ਦੇ, ਸਿਰ ਉੱਤੇ ਮੇਰਾ ਭਰਾ ਲਾਲ ਤੇ ਕਾਲੇ ਚੁੱਟ, ਪੀਲੀਆਂ ਅੱਖਾਂ, ਕੱਦ ਕਾਠ, ਬਾਡੀ ਸਟਰਕਚਰ ਬਹੁਤ ਜ਼ਿਆਦਾ ਆਲਾ। ਹਲਕੀ ਜੀ ਮੇਰਾ ਭਰਾ ਝਲਕ ਮਾਰ ਲਓ ਕਬੂਤਰ ਆਪਣੇ ਦੀ। ਦੇਖੋ ਜੀ, ਲੱਗ ਗਿਆ ਗੁੜਕਣ। ਤੇ ਕਰਦੇ ਮੇਰਾ ਭਰਾ ਵੀਡੀਓ ਆਪਣੇ ਦੀ ਆਪਾਂ ਸਟਾਰਟਿੰਗ। ਤੇ ਮੇਰਾ ਵੀਰ ਅੱਜ ਵਾਲੀ ਜੋੜੀ ਨਾ ਛੱਡ ਦਿਓ, ਬੈਸਟ ਆਫਰ ਦੇ ਵਿੱਚ ਮੇਰਾ ਭਰਾ ਜੋੜਾ ਆਲ ਪੰਜਾਬ ਦੇ ਵਿੱਚ ਡਿਲੀਵਰੀ ਇਹਨਾਂ ਦੀ ਫ੍ਰੀ ਹੈ। ਤੇ ਆਓ ਮੇਰਾ ਵੀਰ, ਕਰਦੇ ਹੁਣ ਆਪਾਂ ਮੁਕੰਮਲ ਵੀਡੀਓ ਦੀ ਸਟਾਰਟਿੰਗ ਤੇ ਬਣੇ ਰਹੋ ਮੇਰਾ ਭਰਾ ਵੀਡੀਓ ਦੇ ਵਿੱਚ। ਤਾਂ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਤਾਂ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਵੀਰ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ, ਵੀਡੀਓ ਆਪਣੀ ਵੇਖ ਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਬਾਬਿਓ, ਜਿਵੇਂ ਕਿ ਤੁਹਾਨੂੰ ਪਤਾ ਜੀ ਆਪਣੀਆਂ ਆਫਰਾਂ ਚੱਲ ਰਹੀਆਂ ਨੇ ਤੇ ਆਫਰਾਂ ਦੇ ਵਿੱਚ ਮੇਰਾ ਭਰਾ ਇਹੋ ਇਹੋ ਜਿਹੇ ਟੌਪ ਜੋੜੇ ਲਾਵਾਂਗੇ ਨਾ ਕਿ ਮੈਂ ਕਹਿੰਦਾ ਆਪਣੇ ਵੀਵਰਾਂ ਦੀ ਵੇਖ ਕੇ ਜਿਹੜੇ ਆਪਣੇ ਦਰਸ਼ਕ ਨੇ, ਆਪਣੇ ਭਰਾ ਨੇ, ਸਬਸਕ੍ਰਾਈਬਰ ਨੇ ਆਪਣੇ, ਠੀਕ ਹੈ ਜੀ, ਜੋੜੇ ਦੇਖ ਕੇ ਦਰਸ਼ਕ ਉਹਨਾਂ ਦੀ ਭੁੱਖ ਲੱਥੇਗੀ ਕਿ ਹਾਂ ਬਈ ਬਾਕੀ ਟੌਪ ਕੁਆਲਿਟੀ ਦੇ ਜਾਨਵਰ ਲੱਗ ਰਹੇ ਨੇ ਬੈਸਟ ਆਫਰਾਂ ਦੇ ਉੱਤੇ। ਬਾਕੀ ਦਰਸ਼ਕੋ, ਮੌਸਮ ਅੱਜ ਬਹੁਤ ਵਧੀਆ, ਮੀਂਹ ਪੈ ਕੇ ਹਟਿਆ ਤੇ ਮੇਰਾ ਭਰਾ ਮੇਰੇ ਖਿਆਲ ਅੱਧ ਬੰਦਿਆਂ ਦੇ ਖੁੱਡਿਆਂ ਵਿੱਚ ਪਾਣੀ ਗਿਆ ਹੋਣਾ, ਠੀਕ ਆ ਜੀ, ਆਪਣੇ ਵੀ ਚਲਾ ਗਿਆ ਸੀ ਚਲੋ ਹਨਾ। ਤੇ ਖੁੱਡੇ ਖੁੱਡੇ ਸਾਫ਼ ਕਰਕੇ ਕਲੀ ਕੁਲੀ ਸੱਟ ਕੇ ਮੈਂ ਕਿਹਾ ਲਿਆਓ ਅੱਜ ਭਰਾਵਾਂ ਦੇ ਲਈ ਲਾਈਏ ਮੇਰਾ ਭਰਾ ਫਿਰ ਕੋਈ ਧਾਕੜ ਜੀ ਆਫਰ, ਠੀਕ ਹੈ ਜੀ। ਦਰਸ਼ਕੋ, ਚੈੱਕ ਕਰ ਲਓ ਬਲੱਡ ਲਾਈਨ, ਤੁਸੀਂ ਸ਼ਾਰਟ ਵੀਡੀਓ ਵਿੱਚ ਚੈੱਕ ਕਰ ਹੀ ਲਿੱਤਾ ਹੋਣਾ ਕਿ ਅੱਜ ਕਿਹੜੇ ਅਸਤਰ ਤੁਹਾਡੇ ਵਾਸਤੇ ਆਪਾਂ ਪੇਸ਼ ਕਰਨ ਜਾ ਰਹੇ ਹਾਂ। ਲਓ ਜੀ, ਲੱਗ ਗਿਆ ਝੋਟਾ ਆਪਣਾ ਗੁੜਕਣ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਵੱਡਾ ਜੋੜਾ, ਕਾਲੀਆਂ ਕਾਂਤਾਂ, ਖੱਟੀਆਂ ਅੱਖਾਂ ਮੇਰਾ ਭਰਾ, ਕਾਲੇ ਤੇ ਲਾਲ ਚੁੱਟ ਇਹਨਾਂ ਦੇ ਜੋੜਾ, ਐਸਾ ਟੌਪ ਜੋੜਾ ਦਰਸ਼ਕੋ, ਤਰਨਾਟ ਜੋੜਾ। ਜੋੜੀ ਦੇ ਬੱਚੇ ਮੇਰਾ ਵੀਰ ਬਹਿ ਜਾ ਬਹਿ ਜਾ ਕਿ ਜੋੜੀ ਆਪਣੀ ਦੇ ਬੱਚੇ ਤੁਹਾਨੂੰ ਪਤਾ ਹੀ ਆ ਜੀ, ਜਿੱਥੇ ਜਾਣਗੇ ਮੇਰਾ ਵੀਰ ਫੁੱਲ ਬਹਿ ਜਾ ਬਹਿ ਜਾ ਕਰਾਉਣਗੇ, ਠੀਕ ਹੈ ਜੀ। ਚੈੱਕ ਕਰੋ ਮੇਰਾ ਭਰਾ ਇਹਨਾਂ ਦੀ ਕੁਆਲਿਟੀ, ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ। ਕੈਂਚੀ ਲੱਗਿਆ ਹੋਇਆ ਜੋੜਾ ਸੀ, ਮੈਂ ਕਿਹਾ ਲਿਆਓ ਪਿੰਜਰੇ ਵਿੱਚ ਨਹੀਂ, ਅੱਜ ਬਾਹਰ ਛੱਡ ਕੇ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ। ਤੇ ਉਮੀਦ ਕਰਦਾ ਭਰਾ ਤੁਹਾਡਾ ਜਾਨਵਰ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏ ਹੋਣਗੇ। ਦਰਸ਼ਕੋ, ਉਹ ਜੋੜੇ, ਉਹ ਨਸਲਾਂ ਜਿਨ੍ਹਾਂ ਨੇ ਮੇਰਾ ਵੀਰ ਪੂਰੀਆਂ ਦੁਨੀਆ ਆਪਣੀ ਮਨਾਈ ਹੋਈ ਹੈ, ਠੀਕ ਹੈ ਜੀ। ਲੋਕੀ ਕਹਿੰਦੇ ਜੀ ਪੁੰਨੂ ਵਾਲੇ ਕਬੂਤਰ ਭੱਜਦੇ, ਹਾਂਜੀ ਵੀਰੇ ਭੱਜਦੇ ਆ, ਠੀਕ ਹੈ, ਖੜਦੇ ਵੀ ਆ, ਭੱਜਦੇ ਵੀ ਆ। ਯਾਰ ਤੁਹਾਨੂੰ ਇੱਕ ਗੱਲ ਮੈਂ ਕਲੀਅਰ ਕਰ ਦੇਣੀ ਚਾਹੁੰਦਾ, ਜਿਹੜੇ ਕਬੂਤਰ ਘਰ ਦੇ ਵੱਧ ਉਡਾਵੇ ਹੋਣ ਤਾਂ ਤੁਹਾਨੂੰ ਪਤਾ ਹੀ ਆ ਜੀ। ਦੇਖੋ ਜੀ, ਬਿਲਕੁਲ ਬੇਫਿਕਰ ਹੋ ਕੇ ਮੇਰਾ ਭਰਾ ਕਬੂਤਰ ਆਪਣੇ ਫਿਰ ਰਹੇ ਨੇ, ਕੋਈ ਬਿਮਾਰ ਨਹੀਂ, ਕੋਈ ਸ਼ੁਮਾਰ ਨਹੀਂ, ਕੁਆਲਿਟੀ। ਔਰ ਵੀਰੇ ਪੈਰਾਂ ਦੇ ਵਿੱਚ ਆਪਣੇ ਕਬੂਤਰ ਦੇ ਡੱਕੇ ਆ ਜੀ, ਕਾਲੇ ਡੱਕੇ, ਜਮਾਂ ਬੰਦ ਜੋੜਾਂ ਦਾ ਮੇਰਾ ਵੀਰ ਆਪਣਾ ਇਹ ਕਬੂਤਰ ਆ ਜੀ। ਕੋਈ ਭਰਾ ਚੀਨੇ ਕਹਿ ਦਿੰਦਾ ਆ, ਠੀਕ ਹੈ, ਕੁਝ ਵੀਰ ਹੁੰਦੇ ਇਹਨਾਂ ਕਬੂਤਰਾਂ ਨੂੰ ਮੇਰਾ ਭਰਾ ਉਹ ਟਟੀਰੇ ਕਹਿ ਦਿੰਦੇ ਆ। ਚੈੱਕ ਕਰ ਲਓ, ਠੀਕ ਹੈ। ਬਾਕੀ ਲਓ ਜੀ, ਆ ਉਹਨਾਂ ਵਾਸਤੇ ਜਿਹੜੇ ਨਜ਼ਰਾਂ ਲਾਉਂਦੇ ਆ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਠੀਕ ਹੈ। ਕਿਉਂਕਿ ਦਰਸ਼ਕੋ ਆਮ ਇਹੋ ਜਿਹੇ ਕਬੂਤਰਾਂ ਨੂੰ ਮੇਰਾ ਭਰਾ ਨਜ਼ਰਾਂ ਲੱਗਦੀਆਂ ਹੀ ਲੱਗਦੀਆਂ ਹੁੰਦੀਆਂ ਨੇ, ਠੀਕ ਹੈ। ਚਲੋ ਲੋਕਾਂ ਦੀ ਨਹੀਂ ਤਾਂ ਨਾ ਕਈ ਵਾਰੀ ਦਰਸ਼ਕੋ ਬੰਦੇ ਦੀ ਆਪਦੀ ਨਜ਼ਰ ਲੱਗ ਜਾਂਦੀ ਆ ਯਾਰ, ਠੀਕ ਹੈ। ਚੈੱਕ ਕਰ ਲਓ ਮੇਰਾ ਭਰਾ ਕੁਆਲਿਟੀ। ਤੇ ਆਓ ਬਾਬਿਓ, ਉਹ ਠੀਕ ਆ ਠੀਕ ਆ ਠੀਕ ਆ। ਲਓ ਜੀ ਦੇਖੋ ਕਬੂਤਰ, ਪਤਾ ਲੱਗਦਾ ਨਾ ਹਾਂ ਵੀ ਅੱਜ ਵਾਕਈ ਕੋਈ ਜੋੜਾ ਹੈਗਾ ਆ ਮੇਰਾ ਵੀਰ, ਠੀਕ ਹੈ। ਔਰ ਮੇਰਾ ਭਰਾ ਨਾਲ ਨਾਲ ਕਰ ਲਿਓ ਕੰਟੈਕਟ, ਬੈਸਟ ਆਫਰ ਦੇ ਵਿੱਚ ਮੇਰਾ ਵੀਰ ਆਪਣਾ ਇਹ ਜੋੜਾ ਆ, ਠੀਕ ਹੈ ਜੀ। ਡਿਲੀਵਰੀ ਇਹਨਾਂ ਦੀ ਦਰਸ਼ਕੋ ਆਲ ਪੰਜਾਬ ਦੇ ਵਿੱਚ ਮੇਰਾ ਵੀਰ ਫ੍ਰੀ ਹੈ ਜੀ। ਤੁਹਾਡੇ ਤੋਂ ਮੇਰਾ ਭਰਾ ਬੱਸ ਦਾ ਇੱਕ ਰੁਪਿਆ ਚਾਰਜ ਨਹੀਂ ਕੀਤਾ ਜਾਏਗਾ, ਸਿਰਫ ਜੋੜੇ ਦੇ ਤੁਹਾਡੇ ਤੋਂ ਪੈਸੇ ਲਏ ਜਾਣਗੇ। ਤੇ ਇਹ ਨਹੀਂ ਬਾਬੇ ਮੈਂ ਤੁਹਾਨੂੰ ਕਹਦਾ ਕਿ ਹਾਂ ਭਾਜੀ ਕਿ ਡਿਲੀਵਰੀ ਆਲ ਪੰਜਾਬ ਦੇ ਵਿੱਚ ਫ੍ਰੀ ਹੈ ਤੇ ਜੋੜੀ ਦਾ ਰੇਟ ਤੁਹਾਡੇ ਤੋਂ ਮੈਂ ਪੈਂਤੀ ਸੌ, ਚਾਰ ਹਜ਼ਾਰ, ਠੀਕ ਹੈ, ਪਚਵੰਜਾ ਸੌ, ਛੇ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ ਮੰਗਦਾ ਨਹੀਂ ਮੇਰਾ ਵੀਰ। ਇੱਕ ਵਾਰੀ ਮੇਰਾ ਭਰਾ WhatsApp 'ਤੇ ਆ ਕੇ, ਠੀਕ ਹੈ, ਤੁਸੀਂ ਰੇਟ ਜੋੜੀ ਦਾ ਮੇਰਾ ਭਰਾ ਲਾਜ਼ਮੀ ਕਨਫਰਮ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ, ਠੀਕ ਹੈ, ਕਿ ਜੋੜੀ ਦਾ ਕੀ ਰੇਟ ਆ ਤੇ ਕੀ ਨਹੀਂ ਮੇਰਾ ਵੀਰ। ਬਾਕੀ ਗੁੜਕਣੀ ਤੁਸੀਂ ਚੈੱਕ ਕਰ ਸਕਦੇ ਹੋ, ਲੱਗਿਆ ਲਗਾਇਆ ਜੋੜਾ, ਫੁੱਲ ਟੌਪ ਜੋੜਾ ਯਾਰ, ਬੱਚੇ ਉਡਾਓਗੇ ਤੁਹਾਨੂੰ ਆਪ ਹੀ ਪਤਾ ਲੱਗ ਜੂ। ਇਹੋ ਜਿਹੇ ਜੋੜਾਂ ਦੀ ਵੈਸੇ ਮੇਰਾ ਵੀਰ ਗਾਰੰਟੀਆਂ ਦੇਣ ਦੀ ਕੋਈ ਲੋੜ ਹੁੰਦੀ ਨਹੀਂ ਦਰਸ਼ਕੋ, ਥੋੜੀ ਸਾਂਭ ਚੰਗੀ ਚਾਹੀਦੀ। ਦੇਖੋ ਮੇਰਾ ਭਰਾ ਇਹੋ ਜਿਹੇ ਜੋੜਿਆਂ ਦੇ ਬੱਚੇ ਉਡਾਉਣੇ ਨਹੀਂ ਮੇਰਾ ਵੀਰ, ਬਹਾਉਣੇ ਪੈਂਦੇ ਨੇ, ਠੀਕ ਹੈ। ਤੇ ਆਓ ਬਾਬੇ ਹੁਣ ਆਪਾਂ ਤੁਹਾਨੂੰ ਕਰਾਉਂਦੇ ਆ ਸ਼ੌਂਕ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਪੰਜਾਂ ਦਾ। ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਟਾਈਮ ਬਣੇ ਰਹੋ ਤੇ ਦੱਸਿਓ ਭਰਾਵੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਕੁਆਲਿਟੀ ਦਾ ਜੋੜਾ ਮੇਰਾ ਵੀਰ, ਠੀਕ ਹੈ। ਜਸਟ ਮੇਰਾ ਭਰਾ ਮਾਦੀ ਇਹ ਕੱਲ ਪਰਸੋਂ ਆਂਡੇ ਲਾ ਕੇ ਹਟੀ ਆ, ਠੀਕ ਹੈ, ਆਂਡੇ ਬੱਚੇ ਧਰਦਾ ਹੋਇਆ ਜੋੜਾ। ਬਾਕੀ ਤੁਹਾਨੂੰ ਆਪਾਂ ਸ਼ੌਂਕ ਰੱਖ ਕੇ ਜੋੜਾ ਮੇਰਾ ਵੀਰ ਆਪਾਂ ਤੁਹਾਨੂੰ ਡੋਲੀ ਅੰਦਰ ਛੱਡ ਕੇ ਵਿਖਾਵਾਂਗੇ, ਠੀਕ ਹੈ। ਤੇ ਵੀਡੀਓ ਥੱਲੇ ਮੇਰਾ ਵੀਰ ਪਿਆਰਾ ਜਿਹਾ ਕਮੈਂਟ ਤੁਸੀਂ ਲਾਜ਼ਮੀ ਕਰਨਾ, ਚੰਗਾ ਕਰਨਾ ਮਾੜਾ ਕਰਨਾ ਯਾਰ ਤੁਹਾਡੇ ਤੇ ਆ, ਚੱਕਰੀ ਕੋਈ ਨਹੀਂ ਮੇਰਾ ਵੀਰ, ਠੀਕ ਹੈ। ਉਹ ਹਾਂਜੀ ਵੀ ਦਰਸ਼ਕੋ ਆਹ ਚੈੱਕ ਕਰੋ ਮੇਰਾ ਭਰਾ ਆਪਣੇ ਵੱਡੇ ਕਬੂਤਰ ਦੀ ਕੁਆਲਿਟੀ ਬਾਈ ਜੀ, ਪਿਓਰ ਪੁੰਨੂ ਵਾਲੇ ਕਬੂਤਰਾਂ ਵਿੱਚੋਂ ਯਾਰ ਕਬੂਤਰ ਦਾ ਕੱਦ ਕਾਠ ਸ਼ਕਲ ਅਕਲ ਏਡੀ ਕੋਈ ਜ਼ਿਆਦਾ ਸੋਹਣੀ ਹੈ ਨਾ ਮੇਰਾ ਵੀਰ ਕਿ ਜਾਨਵਰ ਨੂੰ ਵੇਖਦੇ ਸਾਰ ਮੇਰਾ ਭਰਾ ਭੁੱਖ ਲੱਥਦੀ ਕਿ ਹਾਂ ਯਾਰ ਵਾਕਈ ਕਬੂਤਰ ਹੈਗੇ ਨੇ। ਚੈੱਕ ਕਰ ਲਓ ਸਿਰ ਕਾਲਾ ਆ, ਕੰਨੀ ਚੈੱਕ ਕਰ ਲਓ ਜੀ, ਲਾਲ ਭਾ ਮਾਰਦੀ ਆ ਵਿੱਚ ਲਾਲ ਤੇ ਕਾਲੇ ਚੁੱਟ ਖੱਟੀਆਂ ਅੱਖਾਂ, ਕੰਡ ਉੱਤੇ ਮੇਰਾ ਭਰਾ ਹਰਾ ਰੰਗ ਲੱਗਿਆ। ਸ਼ਕਲ ਚੈੱਕ ਕਰ ਲਓ ਯਾਰ, ਠੀਕ ਹੈ ਵੀਰੇ। ਨਸਲਦਾਰ ਕਬੂਤਰਾਂ ਦੇ ਨਾ ਸ਼ਕਲਾਂ ਅੱਖਾਂ ਹੀ ਦੱਸ ਦਿੰਦੀਆਂ ਨੇ ਕਿ ਹਾਂ ਬਈ ਇਸ ਕਬੂਤਰ ਦੇ ਵਿੱਚ ਕੀ ਗੱਲ ਤੇ ਕੀ ਬਾਤ ਹੈਗੀ ਆ, ਠੀਕ ਹੈ ਜੀ। ਮੇਰੇ ਬੋਲਣ ਨਾਲ ਕਬੂਤਰ ਇਹ ਨਹੀਂ ਠੋਕ ਜਾਣਗੇ। ਚੈੱਕ ਕਰ ਲਓ, ਪਰਖ ਤੁਹਾਨੂੰ ਹੋਣੀ ਚਾਹੀਦੀ ਹੈ। ਇਹੋ ਜਿਹੇ ਕਬੂਤਰਾਂ ਦੇ ਬੱਚੇ ਉਡਾਉਣੇ ਨਹੀਂ ਮੇਰਾ ਵੀਰ, ਬਹਾਉਣੇ ਪੈਂਦੇ ਨੇ। ਚੈੱਕ ਕਰੋ, ਠੀਕ ਹੈ। ਹੱਥ ਜਾ ਕੇ ਪਤੰਦਰ ਹੁਣ ਲਾਉਂਦਾ ਜ਼ੋਰ, ਜਮਾ ਟੇਪਰ 'ਚ ਸਿਰ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਪੀਲੀਆਂ ਅੱਖਾਂ, ਅੱਖਾਂ ਦੇ ਵਿੱਚ ਮੇਰਾ ਭਰਾ ਹਲਕੇ ਜਿਹੇ ਹਰੇ ਡੋਰੇ ਨੇ, ਚੈੱਕ ਕਰ ਲਓ, ਠੀਕ ਹੈ। ਜਮਾ ਪੂਛ ਤਾਂ ਹੀ ਕਬੂਤਰ ਆਪਣਾ ਇਹ ਕੰਨੀਆਂ ਰੱਖਦਾ। ਬਾਕੀ ਚੈੱਕ ਕਰ ਲਓ, ਦੀਵਾਲੀ ਨੇੜੇ ਆ ਤੇ ਜਵਾਕ ਗਲੀ ਵਾਲੇ ਮੇਰਾ ਭਰਾ ਚਲਾ ਰਹੇ ਨੇ ਪਟਾਕੇ ਤੇ ਸ਼ਿਕਾਰੀ ਆਪਣਾ ਪਟਾਕਿਆਂ ਤੋਂ ਬਹੁਤ ਖਿੱਚਦਾ ਆ, ਜਦੋਂ ਪਟਾਕੇ ਚੱਲਦੇ ਨਾਲ ਹੀ ਭੌਂਕਣ ਲੱਗ ਜਾਂਦਾ ਆ, ਠੀਕ ਹੈ ਜੀ। ਤੇ ਆਹ ਦਰਸ਼ਕੋ ਅਗਲੀ ਅੱਖ ਜੀ ਆਪਣੇ ਜਾਨਵਰ ਦੀ, ਚੈੱਕ ਕਰੋ ਮੇਰਾ ਵੀਰ ਕੁਆਲਿਟੀ।
ਤੇ ਕਰਾਂ ਪੈਰਾਂ ਤੇ ਵੀ ਮਾਰ ਲਓ ਝਾਕੀ। ਆ ਲਓ ਜੀ, ਆਹ ਹੁੰਦੀਆਂ ਨਸਲਾਂ ਦਰਸ਼ਕੋ, ਚੈੱਕ ਕਰ ਲਓ, ਠੀਕ ਆ। ਹੁਣ ਇਹ ਨਹੀਂ ਕਿ ਮੈਂ ਕਹਿ ਅੱਠ ਹਜ਼ਾਰ ਦਾ ਜੋੜਾ ਤੇ ਜੋੜਾ ਇਹ ਜ਼ਿਆਦਾ ਪਿਓਰ ਹੋ ਜਾਏਗਾ, ਜੇ ਕਹਿ ਦਾਂ ਜੋੜਾ ਹਜ਼ਾਰ ਰੁਪਏ ਦਾ ਤਾਂ ਜੋੜਾ ਦੋਗਲਾ ਹੋ ਜਾਏਗਾ। ਵੀਰੇ ਇਹ ਮੇਰੇ ਤੇ ਆ, ਮੈਂ ਚਾਹੇ ਕਿਸੇ ਨੂੰ ਜਿੰਨੇ ਮਰਜ਼ੀ ਦਾ ਜੋੜਾ ਵੇਚਦਾ, ਚਾਹੇ ਕਿਸੇ ਨੂੰ ਫ੍ਰੀ ਦੇ ਦਿਆਂ ਜੋੜਾ ਯਾਰ, ਠੀਕ ਹੈ ਜੀ। ਪੇਟੀ ਸਾਰੀ ਚਿੱਟੀ ਕਬੂਤਰ ਆਪਣੇ ਦੀ, ਜਮਾ ਬੰਦ ਜੋੜ, ਪੂਛ ਤਾਂ ਕਬੂਤਰ ਕੰਨੀਆਂ ਰੱਖਦਾ ਜੀ, ਕੈਂਚੀ ਲੱਗਿਆ ਹੋਇਆ ਤਾਂ ਕਰਕੇ ਤੁਹਾਨੂੰ ਇਹਦਾ ਪੱਲਾ ਨਹੀਂ ਮੈਂ ਵਿਖਾ ਰਿਹਾ, ਠੀਕ ਹੈ। ਬਾਕੀ ਪੈਰ ਚੈੱਕ ਕਰ ਲਓ, ਇਸ ਬੰਨੇ ਮੇਰਾ ਵੀਰ ਜਾਨਵਰ ਚੈੱਕ ਕਰ ਲਓ। ਦਰਸ਼ਕੋ ਆਫਰ ਦਾ ਮੇਰਾ ਭਰਾ ਨਾਲ ਦੇ ਨਾਲ ਚੁੱਕੋ ਫਾਇਦਾ, ਠੀਕ ਹੈ, ਤੇ ਆਪਣੇ ਘਰ ਮੰਗਵਾ ਲਓ ਮੇਰਾ ਵੀਰ, ਟੌਪ ਜੋੜੀ ਚੈੱਕ ਕਰੋ ਮੇਰਾ ਭਰਾ। ਤੇ ਆਹ ਸੀ ਵੀਰੇ ਆਪਣਾ ਮੁਕੰਮਲ ਜੋੜਾ। ਤੇ ਆਓ ਦਰਸ਼ਕੋ ਹੁਣ ਆਪਾਂ ਤੁਹਾਨੂੰ ਇਸ ਕਬੂਤਰ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣੇ ਆ, ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਲਾਸਟ ਤਾਈਂ ਬਣੇ ਰਹੋ, ਠੀਕ ਹੈ ਜੀ। ਬਾਕੀ ਆਹ ਪੂੰਝੇ ਉੱਤੇ ਦੇ ਲਾਲ ਤੇ ਕਾਲੇ ਚੋਟਾ, ਸਰੀਰ ਤੇ ਮੇਰਾ ਭਰਾ ਦੇਖੋ ਜੀ ਲਾਲ ਛਿੰਬ, ਬਾਕੀ ਕਾਲੇ ਤੇ ਲਾਲ, ਠੀਕ ਹੈ ਜੀ। ਪਿਓਰਟੀ ਦਾ ਮੇਰਾ ਭਰਾ ਇੱਥੋਂ ਪਤਾ ਲੱਗ ਜਾਂਦਾ। ਬਾਕੀ ਆ ਸਿਰ ਕੋਲੋਂ ਵੀ ਤੁਸੀਂ ਹਲਕਾ ਜਿਹਾ ਚੈੱਕ ਕਰ ਲਓ, ਦੇਖੋ ਜੀ ਵਿੱਚ ਹੀ ਲਾਲ ਤੇ ਵਿੱਚ ਹੀ ਕਾਲੇ ਛਿੰਬ ਨੇ, ਠੀਕ ਹੈ। ਤੇ ਹਾਂ, ਜਿਹਨੇ ਕੋਈ ਕਮੈਂਟ ਕਮੂੰਟ ਕਰਨਾ ਹੁੰਦਾ ਨਾ, ਥੱਲੇ ਮੇਰਾ ਨੰਬਰ ਦਿੱਤਾ ਹੁੰਦਾ ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ, ਠੀਕ ਹੈ। ਜਦੋਂ ਮਰਜ਼ੀ ਮੈਨੂੰ ਫੋਨ ਲਾ ਲਿਓ, ਠੀਕ ਹੈ। ਦੱਸ ਦਾਂਗੇ ਵੀਰੇ ਕਿਹਦੇ ਘਰੋਂ ਜੋੜਾ ਆਇਆ ਤੇ ਕਿਹਦੇ ਘਰੋਂ ਨਹੀਂ ਮੇਰਾ ਭਰਾ, ਤੁਹਾਨੂੰ ਡਾਇਰੈਕਟ ਬੰਦੇ ਨਾਲ ਹੀ ਮਿਲਾ ਦਾਂਗੇ। ਜੋ ਤੁਸੀਂ ਇੰਟਰਵਿਊ ਕਰਨੀ ਹੁੰਦੀ ਨਾ ਅਗਲੇ ਦੇ ਨਾਲ ਜਾ ਕੇ ਕਰ ਲਿਆ ਕਰੋ, ਠੀਕ ਹੈ। ਤੇ ਆਹ ਸੀਗਾ ਦਰਸ਼ਕੋ ਆਪਣਾ ਕਬੂਤਰ, ਤੇ ਆਓ ਹੁਣ ਮੈਂ ਤੁਹਾਨੂੰ ਕਬੂਤਰੀ ਦਾ ਵੀ ਸ਼ੌਂਕ ਕਰਾਉਣਾ, ਠੀਕ ਹੈ ਜੀ। ਬਾਕੀ ਕਬੂਤਰ ਆਪਣਾ ਦੁਬਾਰਾ ਤੋਂ ਗੁੜਕਣ ਲੱਗ ਗਿਆ, ਚੈੱਕ ਕਰ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਕਬੂਤਰੀ ਵਿਖਾਉਣਾ ਜੀ। ਉਹ ਹਾਂਜੀ ਵੀ ਦਰਸ਼ਕ ਵੀਰੋ, ਆ ਕਰਾਂ ਆਪਣੀ ਮਾਦੀ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਠੀਕ ਹੈ ਜੀ। ਪਿਓਰ ਪੁੰਨੂ ਵਾਲੇ ਕਬੂਤਰਾਂ ਵਿੱਚੋਂ ਦਰਸ਼ਕੋ ਆਪਣੀ ਵੱਡੀ ਕਬੂਤਰੀ, ਬਾਡੀ ਸਟਰਕਚਰ ਕੱਦ ਕਾਠ ਤੁਹਾਡੇ ਸਾਹਮਣੇ, ਕਾਲੀ ਚੀਨੀ, ਪੀਲੀਆਂ ਅੱਖਾਂ, ਕਾਲੀ ਨੋਕ, ਕਾਲੀਆਂ ਲਾਲ ਕਾਂਤਾਂ। ਪਹਿਲਾਂ ਤੁਹਾਨੂੰ ਪੂਛ ਦੀ ਕੁਆਲਿਟੀ ਚੈੱਕ ਕਰਾਉਣਾ ਜੀ। ਆਹ ਹੁੰਦੀ ਦਰਸ਼ਕੋ ਬਲੱਡ ਲਾਈਨ, ਚੈੱਕ ਕਰ ਲਓ। ਅੰਗੂਠੇ ਲਾ ਕੇ ਨਾ ਕਦੇ ਪੂਛ ਵਿਖਾਈ ਆ, ਨਾ ਕਦੇ ਵਿਖਾਵਾਂਗੇ, ਚੈੱਕ ਕਰੋ, ਠੀਕ ਹੈ ਜੀ। ਤੇ ਆਹ ਦਰਸ਼ਕੋ ਮਾਦੀ ਆਪਣੀ ਦਾ ਪੱਲਾ, ਕੈਂਚੀ ਲੱਗੀ, ਪਹਿਲੀਆਂ ਤਿੰਨ ਕੰਨੀਆਂ ਚੈੱਕ ਕਰ ਲਓ, ਬਿਲਕੁਲ ਬਰਾਬਰ ਕੰਨੀਆਂ ਰੱਖਦੀ ਹੈ, ਕਾਲੀਆਂ ਕੰਨੀਆਂ ਮੇਰਾ ਭਰਾ, ਠੀਕ ਹੈ। ਤੇ ਆਹ ਮੇਰਾ ਭਰਾ ਅਗਲਾ ਪੱਲਾ, ਇਹ ਵੀ ਕੈਂਚੀ ਲੱਗੀ ਹੋਈ। ਬਾਕੀ ਤੁਸੀਂ ਅੱਗਿਓਂ ਮੇਰਾ ਭਰਾ ਮਾਦੀ ਆਪਣੀ ਦਾ ਫਰੰਟ ਚੈੱਕ ਕਰ ਲਓ, ਠੀਕ ਹੈ ਜੀ। ਆਂਡੇ ਬੱਚੇ ਧਰਦਾ ਹੋਇਆ ਜੋੜਾ, ਲੱਗਿਆ ਲਗਾਇਆ ਜੋੜਾ, ਫੁੱਲ ਤੰਦਰੁਸਤ ਜੋੜਾ, ਵੈਕਸੀਨੇਟ ਹੋਇਆ ਹੋਇਆ ਮੇਰਾ ਵੀਰ ਆਪਣਾ ਜੋੜਾ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿੱਡੀ ਸ਼ਾਨਦਾਰ ਅੱਖ ਰੱਖਦੀ ਹੈ, ਠੀਕ ਹੈ ਜੀ। ਤੇ ਬਿਲਕੁਲ ਸਿਰੇ ਤਾਈਂ ਕੰਨੀਆਂ ਰੱਖਦੀ, ਚੈੱਕ ਕਰ ਲਓ ਮਾਦੀ ਆਪਾਂ ਕਿੱਥੋਂ ਡੱਕੀ ਹੋਈ ਆ, ਠੀਕ ਹੈ। ਤੇ ਆਹ ਬਾਬਿਓ ਅਗਲੀ ਅੱਖ ਜੀ ਮੇਰਾ, ਠੀਕ ਹੈ ਜੀ। ਮਾਦੀ ਆਪਣੇ ਦੀ ਅਗਲੀ ਅੱਖ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟਾ ਜਿਹਾ ਨੂਰ ਆ ਜੀ। ਬਾਕੀ ਬੱਚੇ ਕਢਾਓਗੇ ਉਡਾਓਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ, ਠੀਕ ਹੈ ਜੀ। ਮੇਰੇ ਬੋਲਣ ਦੇ ਨਾਲ ਨਾ ਇਹਨਾਂ ਨੇ ਦਿਨ ਠੋਕ ਜਾਣਾ, ਠੀਕ ਹੈ, ਨਾ ਇਹਨਾਂ ਨੇ ਘੱਟ ਉੱਡਣਾ। ਜੋ ਇਹਨਾਂ ਅੰਦਰ ਗੁਣ ਚੀੜਪਨ ਜੋ ਬਲੱਡ ਹੈਗਾ, ਇਹਨਾਂ ਨੇ ਉਹ ਕਰਾਮਾਤ ਆਪਣੀ ਕਰਨੀ ਕਰਨੀ ਆ ਮੇਰਾ ਵੀਰ, ਠੀਕ ਹੈ ਜੀ। ਬਾਕੀ ਭਰਾ ਆਪਣੀ ਆਦਤ ਨਹੀਂ ਕਿਸੇ ਨੂੰ ਗੱਲ ਮੈਂ ਲਾ ਕੇ ਕਹਾਂ ਜਾਂ ਕੁਛ ਵੀ, ਨਾ ਮੇਰੇ ਕੋਲ ਇੰਨਾ ਟਾਈਮ ਆ, ਠੀਕ ਆ।
ਆਪਣੇ ਜਾਨਵਰਾਂ ਦੇ ਵਿੱਚ ਰਹੀਦਾ, ਯਾਰਾਂ ਭਰਾਵਾਂ 'ਚ ਰਹੀਦਾ ਮੇਰਾ ਭਰਾ, ਖੁਸ਼ ਰਹੀਦਾ, ਨਾ ਕਿਸੇ ਵੱਲ ਵੇਖ ਕੇ ਸ ਆਪਾਂ ਸੜੀਦਾ, ਨਾ ਜੈਲਸ ਫੀਲ ਕਰੀਦੀ ਤੇ ਨਾ ਰੱਬ ਸਾਡੇ ਤੋਂ ਉਹ ਕੰਮ ਕਰਾਵੇ। ਠੀਕ ਹੈ ਜੀ, ਚੈੱਕ ਕਰੋ ਮੇਰਾ ਭਰਾ ਮਾਦੀ ਆਪਣੀ ਦੀ ਕੁਆਲਿਟੀ। ਠੀਕ ਹੈ ਜੀ, ਬਾਕੀ ਆਹ ਦਰਸ਼ਕੋ ਮਾਦੀ ਆਪਣੀ ਦੇ ਪੈਰ ਥੱਲੋਂ ਮੇਰਾ ਭਰਾ ਉੜਦੇ ਹੋਏ ਆਹ ਚਿੱਟੇ ਵਿਖਾਉਂਦੇ ਆ ਜੀ। ਠੀਕ ਹੈ, ਜਾਣੀ ਕਿ ਉੜਦੇ ਹੋਏ ਬਿਲਕੁਲ ਚਿੱਟੇ ਲੱਗਦੇ। ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਛੱਲਾ ਮਾਦੀ ਤੇ ਲੱਗਿਆ ਹੋਇਆ ਚੈੱਕ ਕਰ ਲਓ ਮੇਰਾ ਭਰਾ। ਠੀਕ ਹੈ ਜੀ, ਤੇ ਆਹ ਸੀ ਬਾਬਿਓ ਆਪਣੀ ਮੁਕੰਮਲ ਕਬੂਤਰੀ ਜੋ ਕਿ ਉਹ ਆਪਣੇ ਉਸ ਕਬੂਤਰ ਦੇ ਨਾਲ ਲੱਗੀ ਹੋਈ ਹੈ। ਤੇ ਆਓ ਮੇਰਾ ਵੀਰ ਹੁਣ ਆਪਾਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਡੋਲੀ ਵਿੱਚ ਛੱਡ ਕੇ ਵਿਖਾਉਣੇ ਆ। ਤੇ ਆਹ ਦਰਸ਼ਕੋ ਛੱਡਤੀ ਆਪਾਂ ਕਬੂਤਰੀ, ਚੈੱਕ ਕਰ ਸਕਦੇ ਹੋ ਮੇਰਾ ਵੀਰ ਤੁਸੀਂ ਆਪਣੇ ਮੁਕੰਮਲ ਜੋੜੇ ਨੂੰ। ਠੀਕ ਹੈ, ਤਾਂ ਹਾਂਜੀ ਵੀ ਬਾਬਿਓ ਆਹ ਦੁਬਾਰਾ ਤੋਂ ਮੇਰਾ ਭਰਾ ਮੁਕੰਮਲ ਤੁਸੀਂ ਜੋੜੇ ਆਪਣੇ ਦੀ ਬਾਈ ਜੀ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ, ਤੁਹਾਡੇ ਸਾਹਮਣੇ ਆ ਜੀ ਕੱਦ ਕਾਠ ਸ਼ਕਲ ਅਕਲ। ਠੀਕ ਹੈ ਜੀ, ਬਾਕੀ ਪਰ ਪੱਲਿਆਂ ਦਾ ਪੰਜਾਂ ਦਾ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਮੇਰਾ ਭਰਾ ਸ਼ੌਂਕ ਕਰਾਤਾ। ਬਾਕੀ ਦਰਸ਼ਕੋ Delivery ਜੋੜੇ ਦੀ ਆਲ ਪੰਜਾਬ ਦੇ ਵਿੱਚ ਮੇਰਾ ਭਰਾ ਤੁਹਾਨੂੰ ਪਤਾ ਹੀ ਆ ਕਿ ਫ੍ਰੀ ਆ ਮੇਰਾ ਵੀਰ। ਠੀਕ ਹੈ ਜੀ, ਬਸ ਬਾਈ ਜੀ ਹੁਣ ਮੰਨ ਕੇ ਚਲੋ ਸਿਰਫ ਤਿੰਨ ਦਿਨ ਆਪਣੀ ਇਹ ਆਫਰ ਰਹੇਗੀ। ਠੀਕ ਹੈ ਜੀ, ਚੈੱਕ ਕਰ ਲਓ, ਉਸ ਤੋਂ ਬਾਅਦ ਦੀਵਾਲੀ ਦੇ ਬਿਲਕੁਲ ਨੇੜੇ ਜੇ ਆਪਾਂ ਪਹਿਲੇ ਦੋ ਚਾਰ ਦਿਨ ਆਫਰ ਇਹ ਲਾਵਾਂਗੇ। ਠੀਕ ਆ ਮੇਰਾ ਭਰਾ, ਤੁਹਾਡੇ ਕੋਲੇ ਮੌਕਾ ਮੇਰਾ ਵੀਰ, ਵੱਧ ਤੋਂ ਵੱਧ ਦਰਸ਼ਕੋ ਫਾਇਦਾ ਚੁੱਕੋ, ਚੰਗੇ ਜਾਨਵਰ ਮੇਰਾ ਭਰਾ ਤੁਸੀਂ ਆਪਣੇ ਘਰ ਮੰਗਵਾਓ, ਟੌਪ ਨਸਲ ਆਪਣੇ ਘਰ ਬਣਾਓ। ਠੀਕ ਆ ਜੀ, ਆਂਡੇ ਬੱਚੇ ਕਰਾ ਕੇ ਫੁੱਲ ਬੱਚੇ ਉਡਾ ਕੇ ਦੁਬਾਰਾ ਤੋਂ ਤੁਹਾਨੂੰ ਕਬੂਤਰ ਮੁੱਲ ਲੈਣ ਦੀ ਮੇਰਾ ਵੀਰ ਲੋੜ ਨਹੀਂ ਪਏਗੀ, ਇੰਨੀ ਗਾਰੰਟੀ ਹੈ। ਠੀਕ ਹੈ ਜੀ, ਬਾਕੀ ਚੈੱਕ ਕਰ ਸਕਦੇ ਹੋ ਜੀ ਤੁਸੀਂ ਜੋੜੇ ਆਪਣੇ ਨੂੰ। ਠੀਕ ਹੈ, ਫੁੱਲ ਤੰਦਰੁਸਤ ਜਾਨਵਰ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ ਮੇਰਾ ਵੀਰ। ਠੀਕ ਹੈ, ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਠੀਕ ਹੈ, ਬਾਕੀ ਭਰਾ ਆਪਣੇ ਦੇ ਚੈਨਲ ਨੂੰ ਮੇਰਾ ਭਰਾ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਠੀਕ ਹੈ, ਇਹੋ ਜਿਹੀਆਂ ਟੌਪ ਬਲੱਡ ਲਾਈਨ ਦਾ ਸ਼ੌਂਕ ਕਰਨ ਲਈ। ਠੀਕ ਹੈ, ਔਰ ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਟੌਪ ਆਫਰਾਂ ਆਪਣੇ ਇਸ ਚੈਨਲ ਉੱਤੇ ਮੇਰਾ ਭਰਾ ਲੱਗਦੀਆਂ ਨੇ। ਠੀਕ ਹੈ ਜੀ, ਤੁਹਾਡੇ ਭਰਾਵਾਂ ਦੀ ਸਪੋਰਟ ਕਰਕੇ, ਠੀਕ ਹੈ, ਉਹ ਸੱਚੇ ਪਰਮਾਤਮਾ ਦੀ ਮਿਹਰ ਕਰਕੇ ਮੇਰਾ ਵੀਰ। ਠੀਕ ਹੈ ਜੀ, ਚੈੱਕ ਕਰ ਲਓ ਦਰਸ਼ਕ। ਠੀਕ ਹੈ, ਔਰ ਮੇਰਾ ਭਰਾ ਉਮੀਦ ਆ ਅੱਜ ਕੋਈ ਉਹੋ ਜਿਹਾ ਬੰਦਾ ਸਾਨੂੰ ਕਮੈਂਟ ਨਹੀਂ ਕਰੇਗਾ। ਠੀਕ ਹੈ, ਬਾਕੀ ਇਹ ਚਲੋ ਗੱਲ ਹੀ ਕੋਈ ਨਹੀਂ, ਸਾਨੂੰ ਵੀਰੇ ਕਮੈਂਟਾਂ ਨਾਲ ਕੋਈ ਨਹੀਂ। ਠੀਕ ਹੈ, ਜੇ ਇੱਕ ਅੱਧੇ ਬੰਦੇ ਦੇ ਕਮੈਂਟ ਨਾਲ ਅਸੀਂ ਆਪਣਾ ਕੰਮ ਰੋਕ ਕੇ ਬਹਿ ਜਾਈਏ ਤਾਂ ਮੇਰਾ ਭਰਾ ਦੁਨੀਆਦਾਰੀ ਫਿਰ ਕਿਵੇਂ ਚੱਲੇਗੀ? ਠੀਕ ਹੈ, ਦੁਨੀਆਦਾਰੀ ਆ ਦਰਸ਼ਕੋ, ਇੱਥੇ ਬਹੁਤ ਬੰਦੇ ਨਾ ਮੰਨ ਕੇ ਚੱਲੋ ਲੱਤਾਂ ਖਿੱਚਣ ਵਾਲੇ ਹੁੰਦੇ ਨੇ। ਠੀਕ ਹੈ ਜੀ, ਕਿਉਂਕਿ ਉਹਨਾਂ ਤੋਂ ਕਿਸੇ ਦੀ ਤਰੱਕੀ ਵੇਖ ਜਰੀ ਨਹੀਂ ਜਾਂਦੀ ਮੇਰਾ ਵੀਰ। ਠੀਕ ਹੈ, ਸੋ ਠੀਕ ਆ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ। ਬਾਈ ਜੀ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।